ਤੁਸੀਂ ਕਦੇ ਅਜਿਹੇ ਫੌਜੀ ਬਾਰੇ ਸੁਣਿਆ ਹੈ ਕਿ ਜੋ ਸ਼ਹੀਦ ਹੋਣ ਤੋਂ ਬਾਅਦ ਵੀ ਆਪਣੀ ਡਿਊਟੀ ਕਰ ਰਿਹਾ ਹੋਵੇ? ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿੱਖ ਰੈਜੀਮੈਂਟ ਦੇ baba harphajan singh ਬਾਰੇ। ਸਾਲ ਉੱਨੀ ਸੌ ਅਠਾਹਠ ਵਿੱਚ ਸਿੱਖ ਰੈਜੀਮੈਂਟ ਦੇ baba harphajan singh ਨੱਥੂਲਾ ਪਾਸ ਸਿੱਕਿਮ ਵਿੱਚ ਡਿਊਟੀ ਕਰ ਰਹੇ ਸਨ ਅਤੇ ਇੱਕ ਦਿਨ ਉਹ ਅਚਾਨਕ ਬਰਫੀਲੇ ਤੂਫਾਨ ਵਿੱਚ ਗਾਇਬ ਹੋ ਗਏ। ਕਈ ਦਿਨਾਂ ਬਾਅਦ ਉਹਨਾਂ ਦੀ ਲਾਸ਼ ਮਿਲੀ ਤੇ ਅਸਲ ਕਹਾਣੀ ਇਸ ਤੋਂ ਬਾਅਦ ਸ਼ੁਰੂ ਹੋਈ। ਉਹਨਾਂ ਦੇ ਸਾਥੀ ਅਤੇ ਅਫਸਰ ਕਹਿੰਦੇ ਹਨ ਕਿ baba harphajan singh ਰਾਤਾਂ ਨੂੰ ਉਹਨਾਂ ਦੇ ਸੁਪਨੇ ਵਿੱਚ ਆ ਕੇ ਚੀਨੀ ਹਲਚਲ ਬਾਰੇ ਚੇਤਾਵਨੀ ਦਿੰਦੇ ਹਨ। ਭਾਰਤ ਦੀ ਫੌਜ ਉਹਨਾਂ ਦੀ ਆਤਮਾ ਦੀ ਇੱਜ਼ਤ ਕਰਦੀ ਹੈ। ਉਹਨਾਂ ਲਈ ਰੋਜ਼ ਨੱਕੀ ਤੌਰ 'ਤੇ ਖਾਣਾ ਬਣਾਇਆ ਜਾਂਦਾ ਹੈ ਤੇ ਉਹਨਾਂ ਦੇ ਕੱਪੜੇ ਪ੍ਰੈਸ ਕਰਕੇ ਅਤੇ ਬੂਟਾਂ 'ਤੇ ਪਾਲਿਸ਼ ਕਰਕੇ ਰੱਖੇ ਜਾਂਦੇ ਹਨ ਅਤੇ ਉਹਨਾਂ ਦਾ ਬਿਸਤਰ ਵੀ ਲਗਾਇਆ ਜਾਂਦਾ ਹੈ। ਅਤੇ ਜੇਕਰ ਕਿਤੇ ਕੋਈ ਮੀਟਿੰਗ ਹੁੰਦੀ ਹੈ ਤਾਂ ਉਹਨਾਂ ਲਈ ਇੱਕ ਕੁਰਸੀ ਖਾਲੀ ਛੱਡੀ ਜਾਂਦੀ ਹੈ। baba harphajan singh ਦਾ ਮੰਦਿਰ ਨੱਥੂਲਾ ਪਾਸ ਵਿੱਚ ਸਥਿਤ ਹੈ। ਫੌਜੀ ਕਹਿੰਦੇ ਹਨ ਕਿ ਉਹਨਾਂ ਦੀ ਆਤਮਾ ਅੱਜ ਵੀ ਸਰਹੱਦਾਂ ਦੀ ਰਾਖੀ ਕਰ ਰਹੀ ਹੈ। ਇਹ ਕੇਵਲ ਇੱਕ ਵਿਸ਼ਵਾਸ ਨਹੀਂ, ਇਹ ਇੱਕ ਆਸਥਾ ਹੈ। ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ।